ਯਾਰ ਮੈਂ ਕਰਦਾ ਤਾਂ ਹੈ ਸਾਰੇ ਘਰ ਦੇ ਕੰਮ, ਹੋਰ ਕਿੱਦਾਂ ਕਰਾਂ?
ਆਪਣੀ ਔਕਾਤ 'ਚ ਰਹਿ, ਮੇਰੇ ਮੂਹਰੇ ਉੱਚਾ ਬੋਲਣ ਦੀ ਲੋੜ ਨਹੀਂ ਹੈਗੀ। ਮੇਰੇ ਮਾਪਿਆਂ ਦੇ ਟੁਕੜਿਆਂ ਤੇ ਪਲਦਾ ਤੂੰ।
ਰਿੰਪਲ, ਇਹ ਤੂੰ ਚੰਗਾ ਨਹੀਂ ਕੀਤਾ। ਮੈਂ ਤੇਰਾ ਘਰ ਵਾਲਾ ਆ ਤੇ ਤੂੰ ਮੈਨੂੰ ਕੁੱਤਾ ਸਮਝ ਕੇ ਰੱਖਿਆ ਆ।
ਨਾ ਉਹਦੇ ਨਾਲੋਂ ਘੱਟ ਆ ਤੂੰ, ਰੋਟੀਆਂ ਤੋੜਦਾ ਇੱਥੇ ਵਿਹਲਾ। ਗਲਤੀ ਹੋ ਗਈ ਮੇਰੇ ਕੋਲੋਂ ਤਾਂ ਤੈਨੂੰ ਘਰ ਜਵਾਈ ਬਣਾ ਲਿਆ, ਨਕੰਮਾ ਕਿਸੇ ਥਾਂ ਦਾ। ਤੇਰੇ ਨਾਲ ਤਾਂ ਬਾਹਰ ਜਾਣ ਲੱਗੀ ਨੂੰ ਵੀ ਮੈਨੂੰ ਸ਼ਰਮ ਆਉਂਦੀ ਆ, ਕੁੜੀਆਂ ਮੇਰੇ ਤੇ ਹੱਸਦੀਆਂ ਆ। ਉਹ ਤਾਂ ਮੈਨੂੰ ਇਹ ਕਹਿੰਦੀਆਂ, ਏਦਾਂ ਦੇ ਮਲੰਗ ਦੇ ਨਾਲ ਵਿਆਹ ਕਰਾਇਆ ਤੂੰ।
ਨਾ ਹੁਣ ਤੈਨੂੰ ਮੈਂ ਮਲੰਗ ਲੱਗਣ ਲੱਗ ਪਿਆ? ਪਹਿਲਾਂ ਸਾਰਾ ਕੁਝ ਤੈਨੂੰ ਪਤਾ ਹੀ ਸੀ ਕਿ ਮੇਰੇ ਇੱਕ ਕਿੱਲਾ ਜ਼ਮੀਨ ਆਉਂਦੀ ਹਿੱਸੇ 'ਚ, ਫਿਰ ਨਾ ਕਰਾਉਂਦੀ ਮੇਰੇ ਨਾਲ ਵਿਆਹ। ਮੈਂ ਕਿਹੜਾ ਤੇਰੇ ਨਾਲ ਕੋਈ ਧੱਕਾ ਕੀਤਾ? ਨਾ ਜੋ ਤੂੰ ਚਾਹੁੰਦੀ ਸੀ ਹੋਇਆ ਉਹੀ ਆ। ਹੁਣ ਤੈਨੂੰ ਮੈਂ ਮਾੜਾ ਲੱਗਣ ਲੱਗ ਪਿਆ?
ਹਾਂ, ਲੱਗਦਾ ਮਾੜਾ। ਤੇਰੇ ਕੋਲ ਇੰਨੇ ਸਾਲਾਂ ਦੇ ਵਿੱਚ ਕੀ ਬਣਿਆ? ਬਣਿਆ ਕੁਛ ਆਪਣਾ? ਨਹੀਂ। ਜਿਹੜੀ ਕੋਠੀ 'ਚ ਬੈਠਾ ਆ ਨਾ, ਇਹ ਮੇਰੇ ਪਿਓ ਦੀ ਆ। ਖਾਂਦਾ ਪੀਂਦਾ ਉਹਨਾਂ ਦੇ ਟੁਕੜਿਆਂ ਤੇ ਪਲਦਾ ਹੈ ਤੂੰ। ਮਾਰਦਾ ਗੱਲਾਂ।
ਯਾਰ ਦੇਖ ਲਾ, ਇਹਦੇ ਕਰਕੇ ਮੈਂ ਆਪਣਾ ਘਰ-ਬਾਰ ਛੱਡਿਆ, ਆਪਣੇ ਭੈਣ ਭਰਾ ਛੱਡੇ, ਤੇ ਇਹ ਮੇਰੀ ਭੋਰਾ ਇੱਜ਼ਤ ਨਹੀਂ ਕਰਦੀ। ਪਰ ਗਲਤੀ ਵੀ ਮੇਰੇ ਤੋਂ ਹੋਈ ਆ। ਜੇ ਮੈਂ ਇਹਦੇ ਪਿੱਛੇ ਨਾ ਲੱਗਦਾ, ਨਾ ਛੱਡਦਾ ਆਪਣਾ ਘਰ-ਬਾਰ ਤਾਂ ਵਧੀਆ ਰਹਿੰਦਾ, ਇੱਜ਼ਤ ਦੀ ਰੋਟੀ ਤਾਂ ਖਾਂਦਾ। ਮੈਨੂੰ ਅੱਜ ਤੱਕ ਇਹਨਾਂ ਨੇ ਕਦੀ ਪਿਆਰ ਨਾਲ ਨਹੀਂ ਬੁਲਾਇਆ, ਨਾ ਹੀ ਕਦੀ ਪਿਆਰ ਨਾਲ ਰੋਟੀ ਪਾਣੀ ਪੁੱਛਿਆ। ਜੇ ਮੈਂ ਕੋਈ ਸਲਾਹ ਦਿੰਦਾ ਆ ਜਾਂ ਕੁਛ ਕਹਿੰਦਾ ਆ ਤਾਂ ਮੈਨੂੰ ਕਹਿੰਦੇ ਆ ਕੁੱਤਿਆਂ ਵਾਂਗ ਭੌਂਕਦਾ। ਮੇਰਾ ਕੁਛ ਨਹੀਂ ਯਾਰ ਹਾਲ ਇੱਥੇ, ਜ਼ਿੰਦਗੀ ਖਰਾਬ ਕੀਤੀ ਪਈ ਇਹਨਾਂ ਨੇ।
ਤੁਸੀਂ ਕੀ ਅੰਦਰ ਰੌਲਾ ਪਾਇਆ ਹੈ?
ਮੰਮੀ, ਰੌਲਾ ਕੀ ਪਾਉਣਾ ਆ, ਇੱਕੋ ਹੈਗਾ ਆ ਜਿਹਦੇ ਦੁਆਲੇ ਹੋਈ ਸੀ ਮੈਂ।
ਹੂੰ
ਮੈਂ ਉਹਨੂੰ ਕਹਿੰਦੀ ਸੀਗੀ ਭਾਂਡੇ ਪਏ ਆ ਇੰਨੇ, ਮਾਂਜ ਲਾ ਤਾਂ, ਵਿਹਲਾ ਬੈਠਾ ਆ ਉੱਥੇ ਮੌਜ ਦੇ ਨਾਲ।
ਹੂੰ ਇਹ ਕੁੜੀਏ ਤੇਰੀ ਗਲਤੀ ਆ ਜਿਹੜਾ ਤੂੰ ਇਹਦੇ ਨਾਲ ਵਿਆਹ ਕਰਾ ਲਿਆ। ਇਹ ਸਾਡੇ ਮੂੰਹ ਵਾਲਾ ਹੀ ਦੇਖਦਾ ਰਹਿੰਦਾ ਆ।
ਉਹੀ ਤਾਂ ਗੱਲ ਆ ਮੰਮੀ, ਹਜੇ ਮੈਨੂੰ ਗੱਲਾਂ ਸੁਣਾਉਂਦਾ ਰਹਿੰਦਾ ਆ, ਕਹਿ ਦਿੰਦਾ ਆ ਮੈਂ ਤੇਰੇ ਕਰਕੇ ਆਪਣੇ ਭੈਣ ਭਰਾ ਛੱਡੇ। ਮੈਂ ਤਾਂ ਕਹਿ ਦਿੱਤਾ ਦਫਾ ਹੋ ਉੱਥੇ ਆਪਣੇ ਭੈਣ ਭਰਾ ਦੇ ਕੋਲ।
ਹੈ ਦੱਸ, ਨਿਕੰਮਾ ਕਿਸੇ ਥਾਂ ਦਾ, ਤੇਰੀ ਅਕਲ ਤੇ ਪੜਦਾ ਪਿਆ ਸੀਗਾ। ਤੂੰ ਹੀ ਕਹਿੰਦੀ ਸੀ ਮੇਰਾ ਸੱਚਾ ਪਿਆਰ ਆ, ਮੈਂ ਇਹਨਾਂ ਹੀ ਵਿਆਹ ਕਰਾਉਣਾ ਆ। ਨਾ ਆਪਣੀ ਛੋਟੀ ਭੈਣ ਵਾਲਾ ਹੀ ਦੇਖ ਲਾ, ਕਿੰਨੇ ਤਕੜੇ ਘਰ ਵਿਆਹੀ ਆ। ਅਗਲੀ ਟੌਰ ਨਾ ਆਉਂਦੀ ਤੇ ਟੌਰ ਨਾ ਜਾਂਦੀ ਆ।
ਉਹ ਮੰਮੀ, ਮੈਂ ਤਾਂ ਸੋਚਿਆ ਸੀਗਾ ਆਪਾਂ ਨੂੰ ਕੋਈ ਸੁੱਖ ਮਿਲੂਗਾ, ਪਰ ਮੈਨੂੰ ਕੀ ਪਤਾ ਸੀਗਾ ਉਹਨੇ ਸਾਡੇ ਸਿਰ ਦੇ ਉੱਪਰ ਆ ਕੇ ਬੈਠ ਜਾਣਾ ਆ। ਹੁਣ ਸਾਡੇ ਹੱਥਾਂ ਵੱਲ ਤੇ ਸਾਡੇ ਮੂੰਹ ਵੱਲ ਦੇਖਦਾ ਰਹਿੰਦਾ ਆ। ਹੁਣ ਮੰਮੀ ਕਰ ਵੀ ਕੀ ਸਕਦੇ ਆ, ਮਰਿਆ ਹੋਇਆ ਸੱਪ ਆਪਣੇ ਗਲ 'ਚ ਪਾ ਲਿਆ। ਮੈਂ ਤਾਂ ਅੰਨੀ ਹੋਈ ਸੀਗੀ ਮੈਂ ਇਹਦੇ ਪਿਆਰ 'ਚ, ਜਿਹੜਾ ਇਹਨਾਂ ਵਿਆਹ ਕਰਾ ਲਿਆ।
ਇਹੋ ਤਾਂ ਮੈਂ ਤੈਨੂੰ ਸਮਝਾਉਂਦੀ ਸੀ, ਜੇ ਕਿਤੇ ਚੱਜ ਦਾ ਦੇਖਿਆ ਹੁੰਦਾ ਤਾਂ ਆਹ ਦਿਨ ਨਾ ਆਉਂਦੇ। ਅੱਛਾ।
ਸੱਚੀ ਗੱਲ ਹੈ ਮੰਮੀ, ਇਹਨੂੰ ਤਾਂ ਨਾ ਬੈਠਣ ਦੀ ਅਕਲ ਆ, ਨਾ ਇਹਨੂੰ ਕੱਪੜੇ ਪਾਉਣ ਦੀ ਅਕਲ ਆ ਤੇ ਨਾ ਖਾਣ ਦੀ ਅਕਲ ਆ। ਮੈਂ ਤਾਂ ਕਿਤੇ ਬਾਹਰ ਵੀ ਲੈ ਕੇ ਜਾਂਦੀ ਆ, ਮੈਨੂੰ ਸ਼ਰਮ ਆਉਂਦੀ ਆ ਇਹਨੂੰ ਲੈ ਕੇ ਜਾਣ ਨੂੰ।
ਉਹ ਮਲੰਗ ਜਿਹਾ ਲੱਗਾ ਆ ਸਕੂਟਰੀ ਸਾਫ਼ ਕਰਨ। ਚੱਲ ਚੁੱਪ ਕਰਕੇ ਸਿੱਧੇ ਅੰਦਰ ਨਿਕਲ ਜਾਵਾਂਗੇ ਆਪਾਂ।
ਬੁਲਾਇਓ ਨਾ ਤੁਸੀਂ ਵੀ।
ਆਹ ਦੇਖ ਲੈ ਯਾਰ, ਪਹਿਲਾਂ ਇਹ ਤਾਂ ਇੱਜ਼ਤ ਕਰਦੇ ਨਹੀਂ ਸੀ ਮੇਰੀ, ਹੁਣ ਇਹ ਰਿਸ਼ਤੇਦਾਰ ਇਹ ਵੀ ਇੱਦੇ ਲਾਂਘੇ ਕੋਲੋਂ ਬੁਲਾਇਆ ਵੀ ਮੈਨੂੰ। ਮੈਂ ਐਵੇਂ ਹੱਸੀ ਜਾਂਦਾ ਦੇਖ ਕੇ।
ਹਾਂ, ਦਰਵਾਜ਼ਾ ਬੰਦ ਕਰ ਦੇ, ਹੋਰ ਨਾ ਮਲੰਗ ਜਿਹਾ ਪਿੱਛੇ ਹੀ ਆ ਜਾਵੇ।
ਪਤਾ ਕੁਛ ਨਹੀਂ ਹੁੰਦਾ।
ਮੰਮੀ, ਕੋਮਲ ਹੁਣੀ ਆਏ।
ਕਰੀ ਬੰਦਾ ਮਾਤਾ।
ਉਹ ਰਾਜੀ ਰਹਿ ਜਵਾਨੀਆਂ ਮਾਣ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ।
ਲੈ ਮੇਰੀ ਕੁੜੀ ਆਈ ਹੈ, ਕਿੱਦਾਂ ਪੁੱਤ?
ਠੀਕ ਠਾਕ ਆ, ਤੁਸੀਂ ਸੁਣਾਓ?
ਬਸ।
ਸਤਿ ਸ਼੍ਰੀ।
ਤੂੰ ਦੱਸਿਆ ਹੀ ਨਹੀਂ।
ਸਰਪ੍ਰਾਈਜ਼ ਮੈਂ ਕਿਹਾ ਦਊਂਗੀ ਤੁਹਾਨੂੰ ਜਾ ਕੇ।
ਅੱਛਾ, ਤੁਸੀਂ ਬੈਠੋ ਤੇ ਮੈਂ ਕੋਲਡ ਡਰਿੰਕ ਲੈ ਕੇ ਆਉਂਦੀ ਤੁਹਾਡੇ ਲਈ।
ਠੀਕ। ਹੋਰ ਮੰਮੀ ਠੀਕ ਠਾਕ ਹੋ ਤੁਸੀਂ?
ਹਾਂ ਠੀਕ ਆ, ਤੂੰ ਸੁਣਾ ਪੁੱਤ?
ਹਲੋ ਕੋਮਲ।
ਠੀਕ ਆ ਮੈਂ ਵੀ।
ਠੀਕ ਹੀ ਚਾਹੀਦਾ।
ਲੈ ਲਓ ਮੰਮੀ ਤੁਸੀਂ ਵੀ।
ਹੋਰ ਫੇ?
ਹਾਂਜੀ ਠੀਕ ਹੈ ਦੀਦੀ, ਤੁਸੀਂ ਸੁਣਾਓ?
ਹਾਂ, ਠੀਕ ਠਾਕ ਆ।
ਹੋਰ ਕਿੱਦਾਂ ਬਾਹਰ ਬੈਠੇ ਹੀ ਭਾਜੀ?
ਉਹਦੀ ਕੀ ਗੱਲ ਕਰਨ ਲੱਗ ਪਈ ਤੂੰ ਐਵੇਂ, ਉਹਨੇ ਤਾਂ ਤੰਗ ਕੀਤਾ ਪਿਆ ਸਾਨੂੰ।
ਹੂੰ ਵੇਖਦਾ ਪਿਆ ਸੀ, ਮੈਂ ਨਹੀਂ ਬੁਲਾ ਕੇ ਆਈ, ਆਪਾਂ ਸਿੱਧੇ ਹੀ ਆ ਗਏ ਅੰਦਰ।
ਹਮ, ਵਧੀਆ ਕੀਤਾ, ਉਹਨੂੰ ਬੁਲਾ ਕੇ ਕੀ ਲੈਣਾ ਸੀ?
ਹੋਰ ਫਿਰ ਸਭ ਠੀਕ ਠਾਕ ਆ ਬਾਕੀ?
ਤੂੰ ਪੁੱਛ ਨਾ ਮੇਰਾ ਠੀਕ ਦਾ।
ਕਿਉਂ, ਕੀ ਹੋਇਆ?
ਹਮ ਨਕੰਮਾ ਜਿਹਾ ਨਹੀਂ ਪੱਲੇ ਪਿਆ। ਮੈਂ ਤਾਂ ਪਛਤਾਉਂਦੀ ਆ ਕੋਮਲ ਇਹਦੇ ਨਾਲ ਵਿਆਹ ਕਰਾ ਕੇ। ਇੱਕ ਪ੍ਰਾਈਵੇਟ ਜਿਹੜੀ ਨੌਕਰੀ ਕਰਦਾ ਸੀਗਾ, ਉਹ ਵੀ ਛੱਡ ਦਿੱਤੀ ਆ। ਹੁਣ ਤਾਂ ਮੇਰੇ ਨੌ ਕਿੱਲਿਆਂ ਤੇ ਐਸ਼ ਕਰਦਾ ਅਗਲਾ, ਫ੍ਰੀ ਦੀ ਰੋਟੀ ਖਾਂਦਾ ਆ।
ਤੁਹਾਨੂੰ ਤੇ ਪਹਿਲਾਂ ਬੜਾ ਸਮਝਾਇਆ ਸੀ ਉਦੋਂ ਦੀ, ਤੁਸੀਂ ਵੀ ਨਹੀਂ ਸਮਝਦੇ ਸੀਗੇ। ਹੁਣ ਵੇਖ ਲਿਆ ਨਤੀਜਾ ਆਪ ਹੀ।
ਹੋਰ ਪੁੱਤ, ਹੁਣੇ ਕਲੇਸ਼ ਕਰਕੇ ਹਟੇ ਆ, ਮੈਂ ਵੀ ਇਸ ਗੱਲ ਨੂੰ ਹੀ ਰੋਂਦੀ ਆ। ਕਰੀਏ ਤਾਂ ਕੀ ਕਰੀਏ, ਹੁਣ ਤਾਂ ਇਹਨੂੰ ਧੱਕੇ ਮਾਰ ਕੇ ਵੀ ਨਹੀਂ ਬਾਹਰ ਕੱਢ ਸਕਦੇ, ਕਿ ਉਹ ਜਵਾਈ ਆ ਨਾ ਘਰ ਦਾ।
ਟਾਈਮ ਨਾਲ ਖਹਿੜਾ ਛਡਵਾ ਲੈ ਇਹਦੇ ਕੋਲੋਂ, ਨਹੀਂ ਤਾਂ ਇੱਥੇ ਬੈਠੇ ਬੈਠੇ ਨੇ ਤੁਹਾਡੇ ਸਿਰ ਵੀ ਕਰਜ਼ਾ ਚੜਾ ਦੇਣਾ।
ਉਹੀ ਤਾਂ ਗੱਲ ਆ, ਮੈਨੂੰ ਤਾਂ ਲੱਗਦਾ ਵੀ ਇਦਾਂ ਹੀ ਆ ਕੁਛ।
ਇਹਦੇ ਨਾਲ ਤਾਂ ਮੈਂ ਬਹਿ ਵੀ ਨਹੀਂ ਸਕਦਾ। ਇਹਦਾ ਤੇ ਮੇਰਾ ਜ਼ਮੀਨ ਅਸਮਾਨ ਦਾ ਫਰਕ ਆ। ਮੈਨੂੰ ਤਾਂ ਇਹ ਕਿਤੇ ਬਾਹਰ ਵੀ ਮਿਲ ਜਾਵੇ, ਮੈਂ ਤਾਂ ਬੁਲਾਉਂਦਾ ਨਹੀਂ ਹੁੰਦਾ। ਮੇਰੇ ਜੇ ਯਾਰਾਂ ਦੋਸਤਾਂ ਨੇ ਦੇਖ ਲਿਆ, ਉਹਨਾਂ ਨੇ ਕੀ ਕਹਿਣਾ, ਤੇਰਾ ਮਲੰਗ ਸਾਂਢੂ ਆ।
ਹੋਰ ਪੁੱਤ, ਇਹਦੇ ਮਾਂ ਪਿਓ ਵੀ ਇਦਾਂ ਦੇ ਸੀ, ਤੀਏ ਕਿਤੇ ਨਾਲ ਰਹਿੰਦੇ ਸੀ ਝੋਲਾ ਚੱਕ ਕੇ। ਉਹ ਤਾਂ ਇਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਬਹਿਣਾ ਉੱਠਣਾ ਕਿੱਦਾਂ ਆ, ਦੀਨ ਦੁਨੀਆ ਦਾ ਉਹਨਾਂ ਨੂੰ ਕੋਈ ਪਤਾ ਨਹੀਂ ਸੀ। ਉਹਨਾਂ ਮਾਤੜਾਂ ਤਾਂ ਅਸੀਂ ਕਹਿ ਕਹਿ ਕੇ ਬੰਦ ਕੀਤਾ ਵੀ ਇੱਥੇ ਨਾ ਵੜਿਓ ਤੁਸੀਂ। ਅਸੀਂ ਇਹਨੂੰ ਇਹ ਕਿਹਾ ਸੀ ਜੇ ਸਾਡੇ ਨਾਲ ਰਹਿਣਾ ਆ ਤੇ ਆਪਣੇ ਘਰ ਦੇ ਛੱਡ।
ਆਹ ਕਿਹਦਾ ਆ ਗਿਆ ਹੁਣ?
ਦੁਖੀ ਕੀਤਾ ਇੱਕ ਹੀ ਬੰਦੇ ਨੇ।
ਹਾਂਜੀ, ਠੀਕ ਹੈ, ਠੀਕ ਹੈ ਜੀ, ਓਕੇ ਓਕੇ। ਹੋਰ ਰਵੀ ਸਿਆਂ, ਇੱਥੇ ਹੀ ਭਿਣਕੀ ਜਾਂਦਾ, ਕਿਤੇ ਕੰਮ ਧੰਦੇ ਤੇ ਲੱਗਾ ਨਹੀਂ?
ਉਹ ਬਾਈ ਲੱਭਦਾ ਪਿਆ ਕੰਮ ਮੈਂ।
ਉਹ ਨਾਲੇ ਤੂੰ ਤਾਂ ਕਹਿੰਦਾ ਸੀ ਮੈਂ ਆਪਣਾ ਬਿਜ਼ਨਸ ਸ਼ੁਰੂ ਕਰਨਾ। ਬਿਜ਼ਨਸ ਸ਼ੁਰੂ ਕਰਨ ਲਈ ਵੀ ਪੈਸੇ ਚਾਹੀਦੇ ਆ, ਤੇਰੇ ਮਲੰਗ ਤੋਂ ਉਹ ਕਿੱਥੋਂ ਆਉਣਗੇ? ਨਾਲੇ ਤੇਰੇ ਵਰਗੇ ਮਲੰਗ ਨੂੰ ਕੰਮ ਤੇ ਵੀ ਕੌਣ ਰੱਖੂ? ਹੁਣ ਮੇਰੀ ਐਡੀ ਫੈਕਟਰੀ ਆ, ਵੀਹ ਪੱਚੀ ਹਜ਼ਾਰ ਮੈਂ ਵੀ ਤੈਨੂੰ ਦੇਣ ਨੂੰ ਦੇ ਸਕਦਾ, ਪਰ ਉੱਥੇ ਮੇਰੀ ਕੀ ਇੱਜ਼ਤ ਰਹੂਗੀ? ਮੇਰੀ ਤਾਂ ਬੇਇੱਜ਼ਤੀ ਹੋ ਜੂ ਹਨਾ, ਬੇ ਸਾਂਢੂ ਇਹਦਾ ਇਦਾਂ ਦਾ ਆ ਮਲੰਗ ਜਿਹਾ।
ਉਹ ਬਾਈ ਸਾਰਾ ਘਰ ਦਾ ਮੈਂ ਕੰਮ ਕਰਦਾ ਤੇ ਨਿਆਣਿਆਂ ਦੇ ਵੀ ਸਾਰਾ ਮੈਂ ਹੀ ਸਾਂਭਦਾ। ਪਹਿਲਾਂ ਉਹਨਾਂ ਨੂੰ ਸਕੂਲੇ ਛੱਡ ਕੇ ਆਉਂਦਾ, ਸਕੂਲੋਂ ਲੈ ਕੇ ਆਉਂਦਾ, ਫਿਰ ਮੁੜ ਕੇ ਫੇਰ ਘਰ ਦਾ ਕੰਮ ਕਰਦਾ। ਮੈਨੂੰ ਫਿਰ ਵੀ ਇਹਨਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ।
ਐਦਾਂ ਹੀ ਹੋਣੀ ਆ, ਕੰਮ ਤਾਂ ਤੂੰ ਸਾਰੇ ਤੀਵੀਂ ਵਾਲੇ ਕਰਦਾ। ਘਰ ਸਾਂਭਣਾ ਬੰਦਿਆਂ ਦਾ ਕੰਮ ਨਹੀਂ, ਜਨਾਨੀਆਂ ਦਾ ਕੰਮ ਹੁੰਦਾ। ਉਹ ਗੱਲਾਂ ਤਾਂ ਸੁਣਨੀਆਂ ਪੈਂਦੀਆਂ ਨੇ। ਜੇ ਤੇਰੇ ਕੋਲ ਆਪਣੇ ਕੋਲ ਚਾਰ ਛਿੱਲੜ ਹੁੰਦੇ ਹੈ ਨਾ, ਤਾਂ ਤੇਰੀ ਸਾਰੇ ਇੱਜ਼ਤ ਕਰਦੇ। ਹੁਣ ਤੂੰ ਬਗਾਨੀਆਂ ਰੋਟੀਆਂ ਤੇ ਬੈਠਾ, ਗੱਲਾਂ ਤਾਂ ਸੁਣਨੀਆਂ ਹੀ ਪੈਣੀਆਂ ਆ। ਨਾਲੇ ਕਹਿੰਦੇ ਹੁੰਦੇ ਆ ਨਾ, ਭੈਣ ਘਰ ਭਾਈ ਕੁੱਤਾ, ਸਹੁਰੇ ਘਰ ਜਵਾਈ ਕੁੱਤਾ। ਇਹ ਗੱਲ ਸਹੀ ਆ ਸਿਆਣਿਆਂ ਨੇ ਕਹੀ। ਨਾਲੇ ਛੇ ਮਹੀਨੇ ਬਾਅਦ ਆਈਦਾ ਆ, ਟੌਰ ਨਾਲ ਇੱਜ਼ਤ ਪੂਰੀ ਹੁੰਦੀ ਆ। ਕਿੱਥੇ ਤੂੰ ਤੇ ਕਿੱਥੇ ਮੈਂ।
ਚੰਗੀ ਗੱਲ ਹੈ ਯਾਰ, ਜਿਹਦਾ ਦਿਲ ਕਰਦਾ ਮੈਨੂੰ ਸੁਣਾ ਕੇ ਚਲ ਜਾਂਦਾ। ਹੋਰ ਇਹ ਤੋਂ ਵੱਧ ਮੈਨੂੰ ਹੁਣ ਕਿੰਨਾ ਜਲੀਲ ਕਰਨਾ ਤੁਸੀਂ।
ਕੋਮਲ, ਆ ਰਿੰਗ ਬਹੁਤ ਸੋਹਣੀ ਆ, ਬੜਾ ਸੋਹਣਾ ਡਿਜ਼ਾਈਨ ਆ।
ਡਾਇਮੰਡ ਦੀ ਹੈ ਦੀਦੀ, ਪਰਮਿੰਦਰ ਨੇ ਬਣਾ ਕੇ ਦਿੱਤੀ ਨਵੀਂ।
ਅੱਛਾ, ਬੜੀ ਪਿਆਰੀ।
ਕੋਮਲ, ਜਲਦੀ ਕਰੋ, ਮੈਨੂੰ ਫੈਕਟਰੀ ਤੋਂ ਫੋਨ ਆਇਆ।
ਲੈ ਭਾਜੀ, ਏਦਾਂ ਕਿੱਦਾਂ ਚੱਲ ਜਾਓਗੇ? ਮਸੀਂ ਤਾਂ ਤੁਸੀਂ ਆਏ ਆ, ਨਾ ਕੁਛ ਖਾਧਾ ਨਾ ਪੀਤਾ, ਅਸੀਂ ਤਾਂ ਹਲੇ ਗੱਲਾਂ ਕਰਨੀਆਂ ਆ।
ਉਹ ਮੈਂ ਇਹਦੇ ਵਾਂਗੂ ਵਿਹਲਾ ਥੋੜੀ ਆ, ਛੱਤੀ ਕੰਮ ਹੁੰਦੇ ਮੈਨੂੰ ਫੈਕਟਰੀ।
ਕੋਈ ਗੱਲ ਨਹੀਂ, ਆਪਾਂ ਰਾਹ 'ਚ ਰੈਸਟੋਰੈਂਟ ਤੇ ਖਾ ਲਾਂਗੇ ਕੁਛ। ਚੱਲੀਏ ਫਿਰ ਆਪਾਂ ਹੁਣ।
ਚਲ ਠੀਕ ਹੈ ਫਿਰ।
ਚਲੋ ਠੀਕ ਆ ਮੰਮੀ।
ਮੰਮੀ, ਮੈਂ ਗੱਡੀ 'ਚ ਬਿਠਾ ਕੇ ਆਈ ਫਿਰ ਇਹਨੂੰ।
ਚੱਲ।
ਚਲੋ ਜੀ।
ਧਿਆਨ ਦੇ ਨਾਲ ਜਾਇਓ।
ਚਲੋ ਠੀਕ ਹੈ ਜੀ।
ਹਾਂ, ਕੀ ਦੇਖੀ ਜਾਂਦਾ ਹੁਣ ਤੂੰ ਮੇਰੇ ਵੱਲ?
ਕੁਛ ਨਹੀਂ ਦਿਖਦਾ, ਮੈਂ ਕੀ ਦੇਖਣਾ।
ਚੱਲ ਫਿਰ ਉੱਠ, ਭਾਂਡੇ ਧੋ। ਇਹ ਨਹੀਂ ਪਤਾ ਲੱਗਦਾ ਤੈਨੂੰ?
ਧੋ ਲੈਂਦਾ ਆ।
ਉਹਦੇ ਤੋਂ ਬਾਅਦ ਨਾ ਸਾਰੇ ਘਰ ਦੇ ਵਿੱਚ ਪੋਚਾ ਲਾ ਦੇਈਂ। ਮੈਨੂੰ ਅੱਜ ਛੁੱਟੀ ਸੀਗੀ, ਪਰ ਤੇਰੇ ਵਰਗਾ ਮਲੰਗ ਮੈਨੂੰ ਕਿਤੇ ਟਿਕਣ ਦਿੰਦਾ ਆ? ਤੂੰ ਤਾਂ ਕੋਈ ਕੰਮ ਕਰਨਾ ਨਹੀਂ, ਮੇਰੀ ਜ਼ਮੀਨ ਤੇ ਤੇ ਮੇਰੀ ਸਰਕਾਰੀ ਨੌਕਰੀ ਤੇ ਐਸ਼ ਕਰਦਾ ਆ ਤੂੰ।
ਰਿੰਪਲ, ਮੈਨੂੰ ਤੇਰੀਆਂ ਗੱਲਾਂ ਦਾ ਗੁੱਸਾ ਘੱਟ ਲੱਗਦਾ, ਪਰ ਜਦੋਂ ਤੂੰ ਕਿਸੇ ਦੇ ਸਾਹਮਣੇ ਮੇਰੀ ਬੇਇੱਜ਼ਤੀ ਕਰਦੀ ਆ ਨਾ, ਹੁਣ ਦੋ ਕੌੜੀ ਦੇ ਬੰਦਿਆਂ ਦੇ ਮੂਹਰੇ ਤੂੰ ਮੇਰੀ ਬੇਇੱਜ਼ਤੀ ਕੀਤੀ, ਮੈਨੂੰ ਬਹੁਤ ਬੁਰਾ ਲੱਗਾ।
ਉਹ ਦੋ ਕੌੜੀ ਦਾ ਬੰਦਾ ਨਹੀਂ ਹੈਗਾ ਜਿਹਨੂੰ ਤੂੰ ਦੋ ਕੌੜੀ ਦਾ ਕਹਿੰਦਾ ਆ। ਅਗਲਾ ਕਰੋੜਾਂ ਦੇ ਵਿੱਚ ਖੇਡਦਾ ਆ। ਸੋਲਾਂ ਕਿੱਲੇ ਉਹਨੂੰ ਆਉਂਦੇ ਆ ਤੇ ਨੌ ਕਿੱਲੇ ਇੱਥੋਂ। ਮਿਸ ਕਾਲ ਤੇ ਮਿਸ ਕਾਲ ਆਈ ਜਾਂਦੀ ਉਹਨਾਂ ਦੀ। ਮੇਰਾ ਪਰਸ ਕਿੱਥੇ ਆ? ਇਹ ਤਾਂ ਲੁਕੋ ਕੇ ਚੀਜ਼ ਰੱਖਣੀ ਪੈਂਦੀ ਆ। ਪੈਸੇ ਹੁੰਦੇ ਆ ਤੇ ਮੈਨੂੰ ਇਹ ਹੁੰਦਾ ਕਿਤੇ ਖਰਚ ਹੀ ਨਾ ਲਵੇ ਮੇਰੇ ਪੈਸੇ। ਤਿਆਰ ਤਾਂ ਹੋ ਗਈ, ਹੁਣ ਜਾਵਾਂ ਮੈਂ। ਮੰਮੀ ਨੂੰ ਦੱਸ ਦੇਵਾਂ। ਨਿਕੰਮੇ ਜਿਹੇ ਮੇਰੇ ਸੈਂਡਲ ਪਤਾ ਨਹੀਂ ਕਿੱਥੇ ਰੱਖ ਦਿੱਤੇ ਚੱਕ ਕੇ। ਮੰਮੀ ਮੈਂ ਚੱਲੀ ਆ, ਫੋਨ ਆਈ ਜਾਂਦੇ ਆ ਮੈਨੂੰ ਕੁੜੀਆਂ ਦੇ।
ਅੱਛਾ, ਚੱਲੀ ਤਾਂ ਹੈਗੀ, ਬਾਹਰੋਂ ਖਾਣਾ ਖਾ ਕੇ ਆਉਣਾ।
ਮੈਂ ਤਾਂ ਬਾਹਰੋਂ ਖਾ ਕੇ ਆਉਣਾ ਆ, ਤੁਸੀਂ ਇੱਦਾਂ ਕਰਿਓ ਕੁੜੀ ਨੂੰ ਘਰ ਬਣਾ ਦਿਓ।
ਕੁੜੀ ਤਾਂ ਮੈਂ ਬਣਾ ਦਊਂਗੀ, ਤਾਂ ਫਿਰ ਰਵੀ।
ਇਹ ਵੀ ਮੰਮੀ ਘਰੇ ਖਾਊਂਗਾ ਰੋਟੀ, ਇਹ ਮੈਨੂੰ ਛੱਡ ਕੇ ਆ ਜਾਊਗਾ ਉੱਥੇ। ਮੈਂ ਤਾਂ ਨਹੀਂ ਅੰਦਰ ਵਾੜਨਾ ਉੱਥੇ ਪਾਰਟੀ ਤੇ, ਮੈਂ ਆਪਣਾ ਜਲੂਸ ਕਢਾਉਣਾ ਇਹਨੂੰ ਵਾੜ ਕੇ। ਜਿਹੜੀਆਂ ਦੋ ਰੋਟੀਆਂ ਬਣਾਉਣੀਆਂ ਇਹਦੀਆਂ ਘਰੇ ਬਣਾ ਦਿਓ। ਚਲੋ ਠੀਕ ਹੈ, ਮੈਂ ਚੱਲੀ ਆ ਫਿਰ।
ਚਲ ਠੀਕ ਆ।
ਮੈਨੂੰ ਪਤਾ ਨਹੀਂ ਸੀਗਾ ਆਹ ਡਰਾਮਾ ਹੋਣਾ ਆ, ਜੇ ਮੈਨੂੰ ਪਤਾ ਹੁੰਦਾ ਨਾ ਇਹਨੂੰ ਨਾਲ ਨਾ ਲੈ ਕੇ ਜਾਂਦੀ ਮੈਂ।
ਕੀ ਗੱਲ ਹੋਈ ਪੁੱਤ, ਤੂੰ ਏਡੀ ਜਲਦੀ ਆ ਗਈ ਆ?
ਹੋਰ ਕੀ ਕਰਨਾ ਸੀ ਮੰਮੀ, ਜਲਦੀ ਆਉਣਾ ਸੀਗਾ।
ਹੂੰ।
ਉੱਥੇ ਮੇਰਾ ਜਲੂਸ ਕੱਢ ਦਿੱਤਾ ਇਹਨੇ। ਮੈਂ ਤਾਂ ਕਿਹਾ ਸੀਗਾ ਮੇਰਾ ਡਰਾਈਵਰ ਆਇਆ, ਉੱਥੇ ਜਾ ਕੇ ਬਣਾ ਸਵਾਰ ਕੇ ਕਹਿੰਦਾ ਮੇਰੀਆਂ ਸਹੇਲੀਆਂ ਨੂੰ ਮੈਂ ਤਾਂ ਘਰ ਵਾਲਾ ਆ।
ਤੂੰ ਨਾ ਲੈ ਕੇ ਜਾਂਦੀ ਉਹਨੂੰ।
ਮੰਮੀ ਮੈਨੂੰ ਕੀ ਪਤਾ ਸੀਗਾ ਇਹਨੇ ਆਹ ਚੰਦ ਚਾੜਨਾ, ਜੇ ਮੈਨੂੰ ਪਤਾ ਹੁੰਦਾ ਨਾ ਇਹਨੂੰ ਮੈਂ ਕਦੇ ਨਾ ਲੈ ਕੇ ਜਾਂਦੀ।
ਰਿੰਪਲ, ਤੂੰ ਮੇਰੇ ਨਾਲ ਕਾਹਤੋਂ ਨਹੀਂ ਆਈ?
ਨਾ ਬੇਇੱਜ਼ਤੀ ਦੇ ਵਿੱਚ ਕੋਈ ਕਸਰ ਰਹਿ ਗਈ ਸੀਗੀ ਜਿਹੜੀ ਹੋਰ ਕਰਾਉਣੀ ਸੀ ਮੈਂ? ਨਾ ਤੇਰਾ ਮੂੰਹ ਚੱਜਦਾ ਆ ਤੇ ਨਾ ਤੈਨੂੰ ਅਕਲ ਆ। ਮੇਰੀਆਂ ਤਾਂ ਤੂੰ ਜੜਾਂ 'ਚ ਬਹਿ ਗਿਆ ਆ, ਪਤਾ ਨਹੀਂ ਕਦੋਂ ਪਿੱਛਾ ਛੱਡੂਗਾ ਮੇਰਾ।
ਰਿੰਪਲ, ਮਾੜੀ ਮੋਟੀ ਸ਼ਰਮ ਕਰ, ਉਹ ਕੁੜੀ ਵੀ ਅੰਦਰ ਬੈਠੀ ਸੁਣਦੀ ਹੋਣੀ ਆ। ਮੇਰੀ ਕੀ ਰਹੂਗੀ ਉਹਦੇ ਮੂਹਰੇ ਇੱਜ਼ਤ?
ਹਾਂ,
ਕੱਲ ਉਹ ਵੀ ਇੱਦਾਂ ਬੋਲਣ ਲੱਗ ਪਈ ਫਿਰ।
ਜਿੰਨੀ ਕੁ ਤੈਨੂੰ ਹਜਮ ਹੁੰਦੀ ਆ ਨਾ, ਉਨੀ ਕੁ ਤੈਨੂੰ ਮਿਲਣੀ ਚਾਹੀਦੀ ਆ। ਚੱਕਿਆ ਇੱਜ਼ਤ ਦਾ।
ਹਾਏ ਦੇਖ ਲਾ, ਸਾਰੇ ਜਣੇ ਆਪਣੀਆਂ ਭੈਣਾਂ ਨਾਲ ਰੱਖੜੀ ਦੀਆਂ ਫੋਟੋਆਂ ਪਾਉਣ ਲੱਗੇ ਹੋ ਤੇ ਇਹਨਾਂ ਕਰਕੇ ਮੇਰੀ ਭੈਣ ਰੱਖੜੀ ਤੇ ਵੀ ਨਹੀਂ ਆਈ। ਵਿਚਾਰੀ ਨੂੰ ਇੰਨਾ ਹੁਕਮ ਨਹੀਂ ਕਿ ਆਪਣੇ ਭਰਾ ਦੇ ਰੱਖੜੀ ਬੰਨ੍ਹ ਸਕੇ। ਮੈਂ ਇੱਦਾਂ ਕਰਦਾ, ਅੱਜ ਭੈਣ ਨੂੰ ਫੋਨ ਲਾਉਂਦਾ।
ਫੋਨ ਵੱਜਦਾ, ਦੇਖਾਂ ਕਿਹਦਾ ਹੈ। ਵੀਰੇ ਦਾ ਫੋਨ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਵੀਰੇ। ਅੱਜ ਕਿੱਦਾਂ ਯਾਦ ਆ ਗਈ ਸਾਡੀ ਤੁਹਾਨੂੰ?
ਸਤਿ ਸ੍ਰੀ ਅਕਾਲ ਭੈਣੇ, ਹੋਰ ਕੀ ਹਾਲ ਆ?
ਹਾਂਜੀ ਹਾਂਜੀ ਵਧੀਆ ਵੀਰੇ, ਤੁਸੀਂ ਦੱਸੋ ਕਿੱਦਾਂ, ਠੀਕ ਠਾਕ ਆ?
ਉਹ ਮੈਂ ਕਿਹਾ ਭੈਣ ਨੂੰ ਫੋਨ ਹੀ ਲਾ ਲਵਾਂ, ਰੱਖੜੀ ਤੇ ਤਾਂ ਭੈਣ ਮੇਰੀ ਮੈਂ ਕਿਹਾ ਆਈ ਨਹੀਂ।
ਲੈ ਵੀਰੇ, ਰੱਖੜੀ ਤੇ ਕੀ ਆਉਣਾ ਸੀ ਜਦ ਭਾਬੀ ਨੇ ਸਾਰੀ ਰਿਸ਼ਤੇਦਾਰੀ ਖਤਮ ਕਰ ਦਿੱਤੀ ਹੈ। ਨਾ ਵੀਰੇ, ਤੈਨੂੰ ਚੇਤਾ ਭੁੱਲ ਗਿਆ ਮੰਮੀ ਹੁਣਾਂ ਨੂੰ ਕਿੱਦਾਂ ਧੱਕੇ ਮਾਰ ਕੇ ਕੱਢਿਆ ਸੀ ਭਾਬੀ ਨੇ, ਤੇ ਨਾਲੇ ਸਾਡੀ ਬੇਇੱਜ਼ਤੀ ਥੋੜੀ ਕੀਤੀ ਹੈ। ਅਸੀਂ ਹੁਣ ਕੀ ਕਰਨ ਆਉਣਾ ਸੀ?
ਭੈਣੇ ਪੁੱਛਣਾ, ਮੈਂ ਤਾਂ ਆਪ ਬਹੁਤ ਦੁਖੀ ਆ, ਮੇਰੇ ਤੋਂ ਹੁਣ ਜ਼ਿਆਦਾ ਬਰਦਾਸ਼ਤ ਨਹੀਂ ਹੁੰਦਾ। ਮੇਰਾ ਤਾਂ ਦਿਲ ਕਰਦਾ ਮੈਂ ਕੁਛ ਖਾ ਕੇ ਮਰ ਜਾਵਾਂ, ਇਹ ਇੰਨੀ ਮੇਰੀ ਬੇਇੱਜ਼ਤੀ ਕਰਦੇ ਆ।
ਵੀਰੇ, ਉਦੋਂ ਤਾਂ ਹੀ ਤੁਹਾਨੂੰ ਇੰਨਾ ਸਮਝਾਉਂਦੇ ਸੀਗੇ ਅਸੀਂ ਵੀ ਨੌ ਵਿਆਹ ਕੇ ਲਿਆਵਾਂਗੇ, ਇਹ ਘਰਜਵਾਈ ਨਾ ਬਣ, ਤੁਸੀਂ ਸਾਡੀ ਸੁਣੀ ਨਹੀਂ, ਤਾਂ ਹੀ ਤਾਂ ਵੀਰੇ ਤੈਨੂੰ ਅਸੀਂ ਇਹਨਾਂ ਗੱਲਾਂ ਤੋਂ ਰੋਕਦੇ ਸੀਗੇ।
ਭੈਣੇ, ਇਹ ਤਾਂ ਮੈਨੂੰ ਸਾਰਾ ਦਿਨ ਇਹੀ ਗੱਲਾਂ ਸੁਣਾਉਂਦੇ ਰਹਿੰਦੇ ਆ ਕਿ ਤੇਰੇ ਤੋਂ ਮਲੰਗ ਤੋਂ ਥੋੜ੍ਹੀ ਜਿਹੀ ਜ਼ਮੀਨ ਆ, ਤੇ ਨਾਲੇ ਮੈਨੂੰ ਇਹ ਕਹਿੰਦੇ ਰਹਿੰਦੇ ਆ ਕਿ ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਤੇਰੇ ਨਾਲ ਕੁੜੀ ਵਿਆਹ ਕੇ।
ਵੀਰੇ, ਅਸੀਂ ਤਾਂ ਭਾਬੀ ਦੇ ਡਰ ਤੋਂ ਆ ਨਹੀਂ ਸਕਦੇ ਘਰੇ ਤੁਹਾਨੂੰ ਮਿਲਣ, ਤੁਸੀਂ ਤਾਂ ਚੋਰੀ ਚੋਰੀ ਸਾਨੂੰ ਮਿਲ ਜਿਆ ਕਰੋ ਸਾਡੇ ਘਰੇ।
ਕੋਈ ਨਹੀਂ ਭੈਣ, ਮੈਂ ਆਊਂਗਾ ਕਿਸੇ ਦਿਨ।
ਚਲੋ ਠੀਕ ਹੀ ਆ, ਓਕੇ।
ਕਿਹਦਾ ਸੀਗਾ? ਰਵੀ ਦਾ ਫੋਨ ਸੀਗਾ?
ਹਾਂਜੀ, ਵੀਰੇ ਦਾ ਹੀ ਫੋਨ ਸੀਗਾ।
ਉਹ ਕੀ ਕਹਿੰਦਾ ਸੀਗਾ? ਉਹਨੂੰ ਕਿੱਦਾਂ ਯਾਦ ਆ ਗਈ ਸਾਡੀ ਅੱਜ?
ਵੀਰੇ ਨੇ ਕੀ ਕਹਿਣਾ ਸੀ, ਉਹ ਤਾਂ ਦੁੱਖ ਸੁੱਖ ਕਰਦਾ ਸੀ ਆਪਣੀ ਭੈਣ ਨਾਲ। ਤੁਹਾਨੂੰ ਪਤਾ ਹੀ ਆ ਭਾਬੀ ਕਿੰਨੀ ਤੇਜ਼ ਆ, ਉਹ ਤਾਂ ਮਾਮਾ ਧੀਆਂ ਨੇ ਉਹਨੂੰ ਇੰਨਾ ਜਲੀਲ ਕੀਤਾ ਪਿਆ ਤੇ ਪੁੱਛ ਹੀ ਨਾ।
ਉਦੋਂ ਕਿਹੜਾ ਭਰਾ ਤੇਰੇ ਨੇ ਗੱਲ ਮੰਨੀ ਆ? ਬੜਾ ਸੋਹਣਾ ਮੈਂ ਰਿਸ਼ਤਾ ਕਰਦਾ ਸੀਗਾ, ਪੜ੍ਹੀ ਲਿਖੀ ਕੁੜੀ ਸੀਗੀ, ਘਰ-ਬਾਰ ਸਾਂਭਣ ਵਾਲੀ ਸੀਗੀ, ਮਾਂ ਪਿਓ ਦੀ ਸੇਵਾ ਕਰਨ ਵਾਲੀ ਕੁੜੀ ਸੀਗੀ ਉਹ। ਹੋਰ ਉਹਨੂੰ ਕੀ ਚਾਹੀਦਾ ਸੀਗਾ? ਇੰਨਾ ਸੋਹਣਾ ਰਿਸ਼ਤਾ ਸੀਗਾ, ਸਿਰਫ ਇੱਕ ਪੈਸਿਆਂ ਕਰਕੇ ਰਿਸ਼ਤਾ ਤੋੜ ਕੇ ਬਹਿ ਗਿਆ ਉਹ। ਨਾਲੇ ਇਕੱਲੇ ਪੈਸੇ ਨਹੀਂ ਜ਼ਰੂਰੀ ਹੁੰਦੇ, ਰਿਸ਼ਤੇ ਵੀ ਜ਼ਰੂਰੀ ਹੁੰਦੇ ਆ।
ਉਹੀ ਤਾਂ ਗੱਲ ਆ, ਹੁਣ ਭਾਜੀ ਨੂੰ ਗਲਤੀ ਕੀਤੀ ਆਪਣੀ ਮਹਿਸੂਸ ਹੁੰਦੀ ਆ, ਪਰ ਕੀ ਕਰ ਸਕਦੇ ਆ, ਹੁਣ ਤਾਂ ਹੱਥ 'ਚੋਂ ਸਾਰਾ ਕੁਝ ਨਿਕਲ ਗਿਆ।
ਇੱਕ ਤੇ ਬੰਦਾ ਸਾਰੀ ਦਿਹਾੜੀ ਥੱਕ ਜਾਂਦਾ ਵਾ। ਅੱਜ ਮੈਂ ਉੱਧਰ ਗਈ ਸੀ ਦੀਦੀ ਕੇ, ਅੱਜ ਤੇ ਸਗੋਂ ਜ਼ਿਆਦਾ ਥੱਕ ਗਈ, ਉਤੋਂ ਘਰ ਆ ਕੇ ਕੰਮ ਵੀ ਕਰੋ। ਬੋਲਦੇ ਨਹੀਂ।
ਹਾਂਜੀ।
ਕੰਮ ਵਾਲੀ ਦਾ ਕੋਈ ਹੱਲ ਕਰੋ, ਅੱਧ ਪਚੱਧਾ ਕੰਮ ਕਰਕੇ ਚੱਲ ਜਾਂਦੀ ਆ। ਇੱਕ ਦਿਨ ਆਂਦੀ, ਚਾਰ ਦਿਨ ਆਂਦੀ ਨਹੀਂ, ਮੈਨੂੰ ਕੰਮ ਕਰਨੇ ਪੈਂਦੇ ਆ। ਹੋਰ ਕੋਈ ਲੱਭ ਕੇ ਦੋ ਕੰਮ ਵਾਲੀ, ਮੇਰੇ ਕੋਲ ਨਹੀਂ ਘਰ ਦੇ ਕੰਮ ਹੁੰਦੇ।
ਕੰਮ ਵਾਲੀ ਤਾਂ ਤੂੰ ਇੱਕ ਛੱਡ ਕੇ ਪੰਜ ਰੱਖ ਲਈ ਭਲਾ। ਮੇਰੀ ਗੱਲ ਸੁਣ ਇੱਕ ਧਿਆਨ ਨਾਲ।
ਦੱਸੋ।
ਮੈਂ ਸੋਚਦਾ ਸੀ ਜੇ ਉਹ ਮਲੰਗ ਜਿਹਾ ਘਰੋਂ ਨਿਕਲ ਜਾਵੇ ਉੱਥੋਂ ਤੇ ਉੱਧਰਲਾ ਸਾਰਾ ਕੁਝ ਸਾਡਾ ਹੋ ਜਾਵੇ।
ਗੱਲ ਤੇ ਤੁਹਾਡੀ ਠੀਕ ਆ, ਉਹ ਆਪਾਂ ਨੂੰ ਹੀ ਕੋਈ ਸਕੀਮ ਲਾਉਣੀ ਪੈਣੀ ਆ। ਉਹ ਤੇ ਬੈਠਾ ਸਭ ਕਾਸੇ ਤੇ ਕੁੰਡਲੀ ਮਾਰ ਕੇ।
ਇਹ ਤਾਂ ਆਪਾਂ ਨੂੰ ਹਨਾ ਰਿੰਪਲ ਤੇ ਮੰਮੀ ਦੇ ਮਨ ਦੇ ਵਿੱਚ ਉਹਦੇ ਪ੍ਰਤੀ ਜ਼ਹਿਰ ਭਰਨਾ ਪੈਣਾ, ਤਾਂ ਕਿ ਉਹ ਉਹਨੂੰ ਦੁਖੀ ਹੋ ਕੇ ਘਰੋਂ ਬਾਹਰ ਕੱਢ ਦੇਣ ਤੇ ਫਿਰ ਸਾਰਾ ਕੁਝ ਆਪਣਾ ਹੋ ਜਾਣਾ।
ਇਹ ਤੇ ਗੱਲ ਠੀਕ ਆ ਤੁਹਾਡੀ।
ਆਖਰੀ ਸਹਾਰਾ ਤਾਂ ਉਹਨਾਂ ਦੇ ਆਪਾਂ ਹੀ ਆ ਫੇ।
ਦਿਮਾਗ ਤੇ ਵੈਸੇ ਬੜਾ ਤੇਜ਼ ਆ ਤੁਹਾਡਾ।
ਦਿਮਾਗ ਰੱਖਣਾ ਹੀ ਪੈਂਦਾ ਕਿਤੇ ਕਿਤੇ ਤੇ।